ਲੇਬਰ ਉਹਨਾਂ ਨੇ ਮੈਨੂੰ, ਜਿਹੜਾ ਆਰ ਕੇ ਚੌਧਰੀ ਆ ਕੰਪਨੀ ਮਾਲਕ, ਉਹਨਾਂ ਮੈਨੂੰ ਟਰਮੀਨੇਟ ਕਰਤਾ। ਕੁਛ ਮੁੰਡੇ ਸਾਡੇ ਹੋਰ ਵੀ ਸਟਾਫ ਦੇ ਟਰਮੀਨੇਟ ਕਰਤੇ ਤੇ ਅਸੀਂ ਆਪਣਾ ਧਰਨਾ ਲਾਇਆ, ਨਾ ਕਿਸੇ ਕੋਈ ਟੂਲ ਬੰਦ ਕੀਤਾ ਸੀ, ਸ਼ਾਂਤਮਈ ਨਾਲ ਹੀ ਧਰਨਾ ਲਾਇਆ ਜੀ। ਜਿਨ੍ਹਾਂ ਬੰਦਿਆਂ ਨੇ ਸਾਡੇ ਤੇ ਹਮਲਾ ਕੀਤਾ ਵਾ, ਉਹ ਹੈਗੇ ਜੀ ਹਰਜਿੰਦਰ ਸਿੰਘ, ਗੁਰਪ੍ਰੀਤ ਸਿੰਘ ਅਦਲੀ। ਜਿਹੜਾ ਹਰਜਿੰਦਰ ਸਿੰਘ ਉਹ ਮੱਤੇਵਾਲ ਦਾ, ਗੁਰਪ੍ਰੀਤ ਸਿੰਘ ਅਦਲੀ, ਨਿਰਭੈ ਪਿੰਡਰ।
ਤੇ ਕਿੱਥੋਂ ਦੇ ਹੈ ਜੀ, ਕਿੱਥੇ ਰਹਿੰਦੇ ਨੇ ਤੇ ਕੀ ਕੀ ਕੰਮ ਕਰਦੇ ਨੇ?
ਇਹ ਸਾਰੇ ਟੂਲ ਤੇ ਸਾਰੇ।
ਅੱਛਾ ਜੀ।
ਇਹ ਮੈਨੇ- ਮੈਨੇਜਰ ਬਣਾਏ ਆ।
ਅੱਛਾ ਜੀ।
ਇਹ ਕੋਈ ਮੈਨੇਜਰ ਬਣਾਇਆ, ਕੋਈ ਕੋਈ
ਕਾਰਨ ਕੀ ਰਿਹਾ ਝਗੜੇ ਦਾ?
ਝਗੜੇ ਦਾ ਕਾਰਨ ਸਾਡਾ ਕੁਛ ਨਹੀਂ, ਇਹਨਾਂ ਨੇ ਸਾਡੇ ਤੇ ਹਮਲਾ ਕੀਤਾ, ਬੈਠਿਆਂ ਬੰਦੇ ਦੇ ਆ ਕੇ ਨਾ ਹਮਲਾ ਕੀਤਾ ਸਾਡੇ ਤੇ।
ਕਿਸ ਚੀਜ਼ ਨਾਲ ਪਾਪਾ ਜੀ ਵਾਰ ਕੀਤਾ?
ਮਾਰ ਕੇ ਕਿਰਪਾਨਾਂ ਨਾਲ।
ਹੂੰ।
ਕਿਰਪਾਨਾਂ ਸਾਰੇ ਕੋਲ ਗਈ ਸੀ, ਦਾਤਰ ਹੀ ਕਿਰਪਾਨਾਂ ਸੀ।
ਕਿੰਨੇ ਜਾਣੇ ਫੱਟੜ ਹੋਏ?
ਤੇ ਬਾਕੀ ਇਹਨਾਂ ਨੇ ਹਵਾਈ ਫਾਇਰ ਵੀ ਕੀਤੇ ਸਾਡੇ ਤੇ।
ਕਿੰਨੇ ਜਾਣੇ ਫੱਟੜ ਹੋਏ?
ਫੱਟੜ ਅਸੀਂ ਤਿੰਨ ਜਣੇ ਹੋਏ ਜੀ।
ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਾਡੇ ਮੇਰੇ ਸਿਰ 'ਚ ਸੱਟ ਲੱਗੀ ਆ, ਆ ਇੱਥੇ ਆ, ਮੋਢੇ ਤੇ ਆ,
ਹੂੰ। ਹੂੰ।
ਤੇ ਆਪਣਾ ਗੁਰਮੇਲ ਸਿੰਘ ਦੇ ਜਾ ਸੱਟ ਲੱਗੀ ਆ, ਲਾਡੀ ਦੇ ਵੀ ਜਾ ਸੱਟਾਂ ਲੱਗੀਆਂ।
ਹੁਣ ਮੰਗ ਕੀ ਕਰਦੀ ਹੈ?
ਹਾਂਜੀ।
ਮੰਗ ਕੀ ਕਰਦੀ ਹੈ?
ਮੰਗ ਕੀ ਕਰਦੇ ਪਾਪਾ ਜੀ?
ਮੰਗ ਹੀ ਕਹਿੰਦੇ ਕਾਨੂੰਨ ਤੇ ਕਹਿੰਦੇ ਸਾਨੂੰ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ।
ਹੁਣ ਤੱਕ ਪੁਲਿਸ
ਤੁਹਾਨੂੰ ਲੱਗਦਾ ਨਹੀਂ ਆਪਣਾ ਹੱਕ ਮੰਗਣ ਵਾਸਤੇ ਸਾਨੂੰ ਜਾਨ ਤੇ ਖੇਡਣਾ ਪਿਆ?
ਹਾਂ।
ਤੇ ਆਪਣਾ ਹੱਕ ਮੰਗਣ ਵਾਸਤੇ ਤੇ ਅਸੀਂ ਇਹ ਧਰਨਾ ਲਾਇਆ ਸੀ ਸ਼ਾਂਤਮਈ
ਹਾਂ।
ਹੂੰ।
ਵੀ ਸਾਡਾ ਜਿਹੜਾ ਹੱਕ ਵਾ, ਸਾਡੀਆਂ ਤਨਖਾਹਾਂ ਵਾ।
ਟੂਲ ਵੱਲੋਂ ਗੁੰਡ- ਗੁੰਡਾਗਰਦੀ ਕੀਤੀ ਗਈ ਤੁਹਾਡੇ?
ਟੂਲ ਵੱਲੋਂ ਗੁੰਡਾਗਰਦੀ ਕਰਕੇ ਇਹਨਾਂ ਨੇ ਸਾਡੇ ਤੇ।
ਕਿਹੜੇ ਟੋਲ ਤੇ ਆਇਆ ਵਾਰਦਾਤ ਘਟਨਾ?
ਮਿਰਜ਼ਾਪੁਰ ਟੋਲ ਪਲਾਜ਼ਾ।
ਹੂੰ। ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਕੋਈ ਤਾਂ ਕਾਰਵਾਈ ਨਹੀਂ ਕੀਤੀ ਗਈ ਸਾਡੇ ਤੇ।
ਹੂੰ।
ਪੁਲਿਸ ਵਾਲੇ ਨੇ ਅਹ, ਹਮ ਦਬਕੇ ਮਾਰਦੇ ਸੀ, ਐਸਐਚਓ ਦਬਕੇ ਮਾਰਦਾ ਸੀ, ਤੈਨੂੰ ਚੁੱਕ ਕੇ ਲੈ ਜਾਵਾਂਗੇ, ਤੇਰੇ ਤੇ ਪਰਚਾ ਕਰ ਦਾਂਗੇ ਅਸੀਂ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?